ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਇੱਕ ਆਪਾਂ ਤੁਹਾਨੂੰ nili ravi ਦਾ ਦੋਸਤੋ ਕੱਟਾ ਦਿਖਾਵਾਂਗੇ। ਸੋ ਦੋਸਤੋ, ਜਿਹੜਾ ਪਿੰਡ ਮੌਜਗੜ੍ਹ ਪੈ ਜਾਂਦਾ ਹੈ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਲੱਗਦਾ ਜੀ। ਸੋ ਦੋਸਤੋ, ਇਹ ਆਪਣੀ ਹੋਮ ਬਰੀਡ ਦੇ ਵਿੱਚੋਂ ਦੋਸਤੋ ਇਹ ਮੇਲ ਕਾਫ ਹੈਗਾ। ਸੋ ਏਜ ਦੋਸਤੋ ਤਕਰੀਬਨ ਅੱਜ ਦੇ ਜਿਹੜੇ ਸਮੇਂ 1 ਸਾਲ ਦੀ ਏਜ ਇਸ ਦੀ ਕੰਪਲੀਟ ਹੋ ਚੁੱਕੀ ਆ। 13 ਲੀਟਰ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਅਸੀਂ ਮਦਰ ਦਾ ਮਿਲਕ ਰਿਹਾ, ਅੱਗੇ ਦੂਜਾ ਸੂਆ ਸੂਣ ਜਾ ਰਹੀ ਆ। ਸੋ ਕਿਸੇ ਮੇਰੇ ਵੀਰ ਭਰਾ ਨੇ ਇਹ ਕੱਟਾ ਲੈਣਾ ਹੋਵੇ, ਤੁਸੀਂ ਬੇਸ਼ੱਕ ਇਹ ਕੱਟਾ ਲੈ ਕੇ ਜਾ ਸਕਦੇ ਹੋ। ਇਸ ਦੀ ਮਦਰ ਦੀ ਮਿਲਕਿੰਗ ਤੁਸੀਂ ਦੂਜੇ ਸੂਬੇ ਦੀ ਬਿਲਕੁਲ ਦੋ ਡੰਗ ਦੀ ਜਿਹੜੀ ਬਿਲਕੁਲ ਆਪਣੇ ਹੱਥੀਂ ਵੀ ਚਵਾਈ ਕਰ ਸਕਦੇ ਹੋ। ਤਕਰੀਬਨ 14 ਪਲੱਸ ਦੋਸਤੋ ਇਸ ਵਾਰ ਇਸ ਦੀ ਮਦਰ ਦੀ ਉਮੀਦ ਕੀਤੀ ਜਾਂਦੀ ਹੈ ਮਿਲਕਿੰਗ ਦੇ ਵਿੱਚ। ਸੋ ਦੋਸਤੋ, ਚੰਗਾ ਕੱਟਾ ਹੈ, ਮਗਰਲੇ ਪੈਰ ਤੁਹਾਨੂੰ ਧੋਤੇ ਮਿਲਣਗੇ। ਅੱਗੇ ਦੋਸਤੋ ਜਿਹੜਾ ਬਿਲਕੁਲ ਬਲੈਕ ਨੇ, ਅਗਲੇ ਪੈਰ ਉਹ ਵਾਈਟ ਨਹੀਂ ਹੈਗੇ, ਨਾ ਕੋਈ ਜਵਾਬ ਹੈਗਾ। ਸੋ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਸਿੰਗ ਥੋੜ੍ਹਾ ਜਿਹਾ ਦੋਸਤੋ ਕੁੰਡਾ ਕਰਨਾ ਸ਼ੁਰੂ ਕਰ ਦਿੱਤਾ ਹੈ। ਟੇਢਾ ਚੀਰ ਆ, ਸੋਹਣਾ ਕੱਟ ਹੈਗਾ ਦੋਸਤੋ ਟੇਢਾ। ਬਾਕੀ ਤੁਸੀਂ ਜਿਹੜਾ ਸਟਰਕਚਰ ਆ ਦੋਸਤੋ, ਬਾਡੀ ਆ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ ਮਾਲੀ ਦੀ। ਮੁੱਲ ਦੋਸਤੋ ਜਿਹੜਾ ਇਸ ਦਾ 14,000 ਰੁਪਈਆ ਡਿਮਾਂਡ ਹੈਗੀ ਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ।